ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ, ਕੱਲ੍ਹ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਮੁਕੱਦਮਾ ਨੰਬਰ 80 ਦਰਜ ਕੀਤਾ ਵਾ, 80/67/2024, ਜਾਅਲੀ ਅਸਲਾ ਲਾਇਸੈਂਸਾਂ ਦੇ ਸਬੰਧ ਵਿੱਚ। ਸੀਆਈਏ ਇੰਚਾਰਜ, ਉਹਨਾਂ ਨੂੰ ਸੂਚਨਾ ਮਿਲੀ ਆ ਕਿ ਫਲਾਣੇ ਮੁਖਬਰ ਨੇ ਦੱਸਿਆ ਜੀ, ਢੀਂਗੜੇ ਮੁਖਬਰ ਨੇ ਦੱਸਿਆ ਵਾ ਕਿ ਬੜੇ ਜਾਅਲੀ ਅਸਲਾ ਲਾਇਸੈਂਸ ਬਣ ਰਹੇ ਆ ਤੇ ਬੰਦਿਆਂ ਨੇ ਤਲਾਸ਼ੀ ਲਈ ਤੇ ਫੜੇ ਗਏ ਆ। ਇੱਕ ਗੱਲੋਂ ਚਲੋ ਵਧੀਆ ਕੀਤਾ ਜੇ ਕਿਤੇ ਇਹ ਨਹੀਂ ਕਹਿ ਤਾ ਕਿ ਪੁਲਿਸ ਨੂੰ ਵੇਖ ਕੇ ਨਾ ਮੋਮੀ ਲਿਫਾਫੇ 'ਚ ਵਲੇਟੇ ਸੀ ਤੇ ਬੰਦੇ ਜਿਹੜੇ ਉਹ ਸੁੱਟ ਕੇ ਭੱਜ ਗਏ ਤੇ ਅਸੀਂ ਮਗਰ ਭੱਜ ਕੇ ਫੜੇ। ਇਹ ਜਿਹੜੀ ਤੁਹਾਨੂੰ ਮੁਖਬਰ ਨੇ ਸੂਚਨਾ ਦਿੱਤੀ ਆ, ਇਹ ਸੂਚਨਾ ਤੇ ਮੈਂ ਤੁਹਾਡੇ ਟੇਬਲ ਤੇ 2021 ਤੋਂ ਰੱਖੀ ਆ। 2021 ਤੋਂ ਕਈ ਦਰਖਾਸਤਾਂ ਤੁਹਾਡੇ ਟੇਬਲ ਤੇ ਪਈਆਂ, ਜਿਹਦੇ ਵਿੱਚ ਦੱਸਿਆ ਗਿਆ ਕਿ ਅਸਲਾ ਲਾਇਸੈਂਸ ਜਿਹੜੇ ਆ, ਮੈਂ 10,000 ਦੀ ਸ਼ਿਕਾਇਤ ਕੀਤੀ, ਵੈਸੇ 15,000 ਤੋਂ ਉੱਤੇ ਆ। ਉਸ ਤੋਂ ਪਿੱਛੇ ਚੱਲੀਏ ਤੇ ਜਿਹੜੀ ਮੈਂ ਰਿਟ ਪਾਈ ਸੀ 24799, ਜਿਹੜੀ ਪੁਲਿਸ ਮੈਨੂੰ ਇਸ ਸਕੈਂਡਲ ਤੇ ਫਸਾਉਣ ਲੱਗੀ ਸੀ, 24799/19, ਉਹਦੇ ਵਿੱਚ ਵੀ ਸਾਰਾ ਕੁਝ ਦਰਜ ਆ। ਜੇ ਇਸ ਤੋਂ ਪਿੱਛੇ ਚੱਲੀਏ ਤੇ ਰਿਟ ਨੰਬਰ 10026/16, ਉਹ ਵੀ ਕਿਤੇ ਪੜ੍ਹ ਲਿਓ ਜੀ। 10,000 ਤੋਂ ਉੱਤੇ ਲਾਇਸੈਂਸ ਬਣਿਆ ਜੀ। ਉਸ ਤੋਂ ਬਾਅਦ ਜੀ ਅੱਗੇ ਚੱਲੀਏ ਥੋੜ੍ਹਾ ਜਿਹਾ ਤੇ ਤੁਸਾਂ ਕਿਹਾ 200 ਅਸੀਂ ਟਰੇਸ ਕਰ ਲਏ ਆ। 200 ਤੇ ਕੁਝ ਵੀ ਨਹੀਂ ਜੀ, ਇਹ ਟਰੇਸ ਹੀ 10,000 ਤੋਂ ਜ਼ਿਆਦਾ ਹੋਣੇ ਆ। ਤੁਹਾਡੇ ਸਾਰੇ ਗਨ ਹਾਊਸਾਂ ਦੇ ਲਾਇਸੈਂਸ ਕੈਂਸਲ ਕਰਨੇ ਪੈਣੇ ਆ, ਤੁਹਾਡੇ ਸਾਰੇ ਥਾਣੇ ਅਸਲੇ ਨਾਲ ਭਰ ਜਾਣੇ ਆ। ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਜਾਅਲੀ ਲਾਇਸੈਂਸ ਆ ਸਾਰੇ, ਇਹ ਜਿਹੜੇ ਆ ਬਣ ਚੁੱਕੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਐਫਆਈਆਰ ਨੰਬਰ ਜਿਹੜੀ 243 ਆ, 9 ਸਾਲ ਹੋ ਗਏ, ਅਜੇ ਤੱਕ ਇਹਦੀ ਇਨਕੁਆਇਰੀ ਚੱਲੀ ਜਾਂਦੀ ਆ ਤੇ ਉਹ ਤੁਹਾਡੇ ਮਹਿਕਮੇ ਨੇ ਸਿੱਟ ਬਣਾ ਕੇ ਇਹ ਦਰਜ ਕੀਤੀ ਆ। ਉਹਦਾ ਅਜੇ ਤੱਕ ਕਿਸੇ ਬੰਨੇ ਕੋਈ ਨਹੀਂ ਲੱਗਾ ਪਤਾ ਵੀ ਉਹ ਕਿੱਧਰ ਨੂੰ ਗਈ ਆ। ਐਫਆਈਆਰ ਜਿਹੜੀ 36/16 ਵਾ, ਵਿਜੀਲੈਂਸ ਵਾਲੇ ਰਿਕਾਰਡ ਮੰਗਦੇ ਸੀ ਤੇ ਉਸ ਰਿਕਾਰਡ ਨੂੰ ਅੱਗ ਲਾ ਦਿੱਤੀ ਗਈ। ਅੱਗ ਕਿਹਨੇ ਲਾਈ ਆ, ਸਾਰੇ ਮੁਲਕ ਨੂੰ ਪਤਾ, ਪਰ ਤਰਨਤਾਰਨ ਜ਼ਿਲ੍ਹੇ ਦੀ ਪੁਲਿਸ ਨੂੰ ਨਹੀਂ ਪਤਾ। ਅੱਗ ਲਾਈ ਕਿਸੇ ਨੇ ਤੇ ਪਰਚਾ ਕਿਸੇ ਦੇ ਦਰਜ ਹੋ ਗਿਆ ਵਾ, ਬੜੀ ਹੈਰਾਨੀ ਵਾਲੀ ਗੱਲ ਆ। ਉਸ ਤੋਂ ਅੱਗੇ ਚੱਲੀਏ ਜੀ, ਮਾਰਚ 2021 ਤੋਂ ਮੈਂ ਦਰਖਾਸਤਾਂ ਦਿੱਤੀਆਂ ਵਾ, ਪਰ ਉਹਨਾਂ ਦਰਖਾਸਤਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਕ ਦਿਨ ਮੈਂ 17 ਨਵੰਬਰ 2022 ਨੂੰ ਡੀਜੀਪੀ ਸਾਹਿਬ ਨੂੰ ਸੰਬੋਧਨ ਕਰਕੇ ਵੀਡੀਓ ਵੀ ਪਾਈ ਆ, ਜਿਹੜਾ ਮੇਰੇ ਟਿੱਕਾ ਫਾਰਮ ਦਿਆਲਪੁਰਾ ਦੇ ਪੇਜ ਤੇ ਮੌਜੂਦ ਆ। ਮੁੱਖ ਦੋਸ਼ੀ ਜਿਹੜਾ ਵਾ, ਉਹ ਫੇਰ ਕੱਲ੍ਹ ਭਜਾਤਾ ਜੀ। ਉਹ ਕੱਲ੍ਹ ਹਾਜ਼ਰੀ ਲਾ ਕੇ ਗਿਆ ਵਾ 9 ਜੁਲਾਈ ਨੂੰ ਦਫ਼ਤਰ ਤੇ ਹਾਜ਼ਰੀ ਲਾਉਣ ਤੋਂ ਬਾਅਦ ਗਾਇਬ ਹੋ ਗਿਆ। ਮੈਨੂੰ ਇਹ ਜੀ ਜਿਹੜੇ ਤੁਸੀਂ ਕਿਤੇ ਦੋ ਤਿੰਨ ਚਾਰ ਬੰਦੇ ਫੜਦੇ ਆ, ਕਿਤੇ ਵਿੱਚ ਦਫ਼ਤਰ ਦੇ ਪੀਅਨ ਪੂਅਨ ਨਾ ਵਿਚਾਰੇ ਗਰੀਬ ਕਿਤੇ ਪਾ ਦਿਓ, ਕਿਉਂਕਿ ਇਹ ਸਕੈਂਡਲ ਬਹੁਤ ਵੱਡਾ ਵਾ। ਤੇ ਆਖਰ ਦੇ ਵਿੱਚ ਨਾ ਜੇ ਤੁਹਾਡੇ ਨਹੀਂ ਮਸਲਾ ਹੱਲ ਹੁੰਦਾ ਕਿ ਦਫ਼ਤਰ ਦੇ ਕਰਮਚਾਰੀ ਹੈਗੇ ਅਸਲਾ ਬ੍ਰਾਂਚ ਦੇ, ਗਨ ਹਾਊਸ ਵਾਲੇ ਹੈਗੇ ਕਿ ਨਹੀਂ ਹੈਗੇ, ਤੇ ਇੱਕ ਮੈਂ ਤੁਹਾਨੂੰ ਜੀ ਆਪਣੇ ਜਟਕਾ ਫਾਰਮੂਲਾ ਦੱਸਣ ਲੱਗਾ। ਆਹ ਰਾਈਫਲ ਆ ਜੀ ਮੇਰੇ ਕੋਲ, ਕਿਤੇ ਇਹ ਧਾਰਾ ਲਾ ਕੇ ਪਰਚਾ ਨਾ ਦਰਜ ਕਰ ਦਿਓ ਕਿ ਮਤਲਬ ਇਹਨੇ ਹਥਿਆਰਾਂ ਦੀ ਨੁਮਾਇਸ਼ ਕੀਤੀ ਆ ਸੋਸ਼ਲ ਮੀਡੀਆ ਦੇ ਉੱਤੇ। ਇਹ ਰਾਈਫਲ ਜਿਹੜੇ ਗਨ ਹਾਊਸ ਤੋਂ ਆਈ ਆ ਨਾ, ਉਸ ਗਨ ਹਾਊਸ ਦੇ ਵਿੱਚ ਮੇਰਾ ਲਾਇਸੈਂਸ ਨੰਬਰ ਤੇ ਰਾਈਫਲ ਦਾ ਲਾਇਸੈਂਸ ਨੰਬਰ ਸਾਰਾ ਉੱਥੇ ਮੌਜੂਦ ਆ। ਗਨ ਹਾਊਸ ਵਾਲੇ ਨੇ ਬਿੱਲ ਕੱਟ ਕੇ ਦਿੱਤਾ। ਤੁਸੀਂ ਚੈੱਕ ਕਰੋ ਸਾਰੇ ਗਨ ਹਾਊਸ ਦਾ ਰਿਕਾਰਡ ਵੀ ਇਹਨਾਂ ਦੇ ਜਿਹੜੇ ਵੈਪਨ ਵੇਚੇ ਆ, ਉਹ ਕਿਹੜੇ ਲਾਇਸੈਂਸ ਤੋਂ ਲਏ ਆ। ਉਹ ਲਾਇਸੈਂਸ ਦੀਆਂ ਫਾਈਲਾਂ ਜਿਹੜੀਆਂ ਨਾ, ਉਹ ਅਸਲਾ ਸੋਧਾ ਰੈੱਡ ਕਰਾਸ ਤੋਂ ਖਰੀਦੀਆਂ ਕਿ ਨਹੀਂ ਖਰੀਦੀਆਂ, ਉਹਦੀ ਪੁਲਿਸ ਵੈਰੀਫਿਕੇਸ਼ਨ ਹੋਈ ਕਿ ਨਹੀਂ ਹੋਈ। ਬਾਕੀ ਤਾਂ ਚਲੋ ਹੈ ਹੀ ਹੈ ਆ, ਪਰ ਇਹਨਾਂ ਦੋ ਨੂੰ ਮੇਨ ਚੈੱਕ ਕਰ ਲਓ ਤੇ 10,000 ਤੋਂ ਉੱਤੇ ਜਾਅਲੀ ਲਾਇਸੈਂਸ ਨਿਕਲਣਾ ਜੀ। ਇਹ ਤੋਂ ਬਾਅਦ ਜੇ ਕਿਤੇ ਸਹਿਯੋਗ ਦੀ ਲੋੜ ਪਵੇ ਤੇ ਦਾਸ ਸਮਾਜ ਸੇਵੀ ਸੁਖਬੀਰ ਸਿੰਘ ਟਿੱਕਾ ਹਾਜ਼ਰ ਆ ਜੀ। ਧੰਨਵਾਦ ਜੀ।